ਹਾਂਜੀ ਦੋਸਤੋ, ਕੀ ਹਾਲ ਚਾਲ ਜੀ? ਸਤਿ ਸ਼੍ਰੀ ਅਕਾਲ ਸਾਰੇ, ਠੀਕ ਠਾਕ ਜੇ? ਵਧੀਆ। ਅੱਜ ਮੈਂ ਤੇ ਹਰਗੁਣ ਤੇ ਖੁਸ਼ਮੀਤ ਤੇ ਮਨਿੰਦਰ ਅੱਜ ਆਪਾਂ ਚੱਲੇ ਆਂ ਬਾਬੇ ਬੁੱਢੇ ਸਾਹਿਬ ਮੱਥਾ ਟੇਕਣ।
ਹੈਲੋ,
ਅੱਜ ਸੰਗਰਾਂਦ ਆ ਤੇ ਮੈਂ ਕਿਹਾ ਚਲੋ ਅੱਜ ਬਾਬਾ ਬੁੱਢੇ ਸਾਹਿਬ ਮੱਥਾ ਟੇਕ ਕੇ ਆਉਨੇ ਆ। ਤੇ ਚੱਲੀਏ ਫਿਰ ਹਰਗੁਣ?
ਚਲੋ।
ਠੀਕ ਆ। ਅੱਜ ਹਰਗੁਣ ਨੂੰ ਵੀ ਛੁੱਟੀ ਸੀ ਤੇ Sunday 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 enjoy ਕਰਨੇ, ਨਾਲੇ ਆਪਾਂ ਮੱਥਾ ਟੇਕ ਕੇ ਆਉਨੇ ਆ। ਤੇ ਅੱਜ ਤੁਹਾਨੂੰ ਵਿਖਾਉਣੇ ਆ, ਤੁਸੀਂ ਵੀ ਚੱਲੋ ਆਪਣੇ ਨਾਲ ਬਾਬਾ ਬੁੱਢੇ ਸਾਹਿਬ, ਆਜੋ ਮੱਥਾ ਟੇਕ ਕੇ ਆਉਣੇ। ਹਰਗੁਣ, ਕਿੱਥੇ ਤਿਆਰੀ ਆ?
ਬਾਬਾ ਬੁੱਢੇ ਸਾਹਿਬ ਦੀ।
ਬਾਬਾ ਬੁੱਢਾ ਸਾਹਿਬ ਤਿਆਰੀ ਚੱਲੀ ਆ।
ਹਾਂਜੀ।
ਤੇ ਅੱਗੇ ਕਿੱਦਣ ਹੋ ਕੇ ਆਏ ਹੋ?
ਅੱਗੇ ਹੋ ਗਿਆ ਹੁਣ ਮਹੀਨਾ ਹੀ ਹੋ ਗਿਆ ਬਾਬਾ ਚਿਰ।
ਮਹੀਨਾ ਹੀ ਹੋ ਗਿਆ, ਬਹੁਤ ਚਿਰ ਹੋ ਗਿਆ। ਠੀਕ ਹੈ। ਤੇ ਪਰਨਾ ਕਿਹਨੇ ਬੰਨ੍ਹ ਕੇ ਦਿੱਤਾ?
ਪਰਨਾ ਪਾਪਾ ਨੇ।
ਆਪੇ ਪਤਾ, ਮੈਂ ਕਦੋਂ ਮੈਂ ਤਾਂ ਸੈੱਟ ਕੀਤਾ ਸਿਰਫ।
ਆਹ
ਖੁਸ਼ਮੀ, ਕਿੱਥੇ ਚੱਲਿਆ ਏ?
ਬਾਬੇ ਬੁੱਢੇ।
ਬਾਬਾ ਬੁੱਢਾ ਸਾਹਿਬ। ਕਿਹਦਾ ਹੁੰਦਾ? ਬਾਬੇ ਬੁੱਢੇ ਸਾਹਿਬ ਚੱਲਿਆ ਏ। ਠੀਕ ਹੈ। ਕਿਹਦੇ ਨਾਲ ਚੱਲਿਆ ਵਾਂ?
ਪਾਪਾ ਤੇ ਮੰਮਾ ਨਾਲ।
ਤੇ ਨਾਲ ਵੀਰਾ।
ਹੂੰ।
ਠੀਕ ਹੈ, ਚਲੋ ਚੱਲੀਏ। ਚੰਗਾ ਮਾਮ ਜੀ, ਮੱਥਾ ਟੇਕ ਕੇ ਆਉਣੇ ਹੈ। ਹਾਂ ਚੰਗਾ, ਤੁਸੀਂ ਕਰੋ ਕੰਮ, ਢੇਰ ਲਾਇਆ ਤੇ ਕੱਪੜੇ ਧੋਣ ਦੇ। ਠੀਕ ਹੈ, ਠੀਕ ਹੈ। ਅ, ਚਲੋ ਹੋ ਕੇ ਆਉਣੇ ਹੈ। ਠੀਕ ਹੈ, ਚੱਲੀਏ ਮਨਿੰਦਰ? ਚਲੋ ਚੱਲੀਏ। ਚਲੋ ਖੁਸ਼ਮੀਤ। ਹਾਂ,
ਚਲੋ।
ਆ ਜ਼ਿਆਦਾ ਕਣਕਾਂ ਕੁਣਕਾਂ ਹੁਣ ਹਰਗੁਣ ਬੀਜੀਆਂ ਗਈਆਂ ਨਾ ਸਾਰੀਆਂ।
ਆਹੋ, ਲਗਭਗ ਸਾਰੀਆਂ ਬੀਜੀਆਂ ਗਈਆਂ ਵੇ, ਮਟਰ ਲਾਏ ਆਵੇ ਕਣਕਾਂ।
ਹਾਂ, ਐਰ ਕੀ ਮਟਰ ਬਥੇਰਾ ਲੱਗਾ ਆਪਣੇ ਹਨਾ।
ਆਹੋ, ਆਵੇ ਉਹ, ਇੱਥੇ ਪਾਪਾ ਰਾਹ ਚ ਇੱਕ ਤੇ ਨਾ ਟੋਵੇ ਬੜੇ ਆ।
ਠੀਕ ਹੈ, ਠੀਕ। ਆਵੇ ਇੱਧਰ ਮ- ਮਟਰ ਟੁੱਟਣ ਵੀ ਦੇ ਆ।
ਆਹੋ, ਇੱਧਰ ਤੇ ਆਵੇ, ਇੱਧਰ ਜਾਪਦਾ।
ਇਹ ਅਗੇਤੇ ਲੱਗੇ ਹੋਣੇ ਨਾ, ਟੁੱਟਣ ਵੀ ਲੱਗ ਪਏ ਆ।
ਆਹੋ, ਆ ਜਾਪਦਾ ਪਹਿਲਾਂ ਕੰਮ ਆ।
ਆਪਣੇ ਕਦੋਂ ਕੁ ਤੱਕ ਹੋ ਜਾਣਗੇ?
ਆਪਣੇ ਹੋ ਜਾਣੇ ਔਰ ਪੰਦਰਾਂ ਦਿਨਾਂ ਨੂੰ।
ਠੀਕ ਹੈ, ਠੀਕ ਹੈ। ਚੰਗੇ ਮਟਰ ਨਾ।
ਆਪਣੇ ਬੜੇ ਵਧੀਆ ਫੁੱਲ ਫੁੱਲ ਨਿਕਲਦਾ।
ਹੂੰ, ਚੱਲ ਕੱਲ ਕੱਲ ਚੱਲਾਂਗੇ ਵੇਖਣ, ਕੱਲ ਵੇਖਾਂਗੇ ਜਾ ਕੇ।
ਆਹੋ, ਕਈ ਜਿੱਦਾਂ ਕਿ ਕਈਆਂ ਦੀਆਂ ਤੇ ਫਲੀਆਂ ਵੀ ਨਿਕਲ ਗਈਆਂ ਆ।
ਅੱਛਾ ਅੱਛਾ, ਠੀਕ ਹੈ।
ਤੇ ਆਹ ਗੇਟ ਆ ਗਿਆ।
ਹੂੰ, ਇਹ ਆ ਗਏ ਜੀ ਆਪਣੇ ਦੋਵੇਂ ਗੇਟ, ਇੱਕ ਪੰਜ ਵੜ ਦਾ ਤੇ ਇੱਕ ਸੋਲ ਦਾ ਹਨਾ। ਪਰਲਾ ਜਿਹੜਾ ਗੇਟ ਆ ਉਹ ਸੋਲ ਪਿੰਡ ਦਾ ਤੇ ਆ ਉਰਲਾ ਜਿਹੜਾ ਇਹ ਪੰਜ ਵੜ ਦਾ। ਤੇ ਇੱਥੋਂ ਬਾਬਾ ਬੁੱਢਾ ਸਾਹਿਬ ਮਹਾਂ ਦਸਾਂ ਕੁ ਮਿੰਟਾਂ ਦਾ ਰਾਹ ਰਹਿ ਗਿਆ ਬਸ, ਅੱਗੇ ਝਬਾਲ ਅੱਡਾ ਆਉਣਾ ਵਾ ਤੇ ਫਿਰ ਬਾਬਾ ਬੁੱਢਾ ਸਾਹਿਬ।
ਉਹ ਤੇਰੀ
ਅੱਜ ਸੰਗਤ ਵੀ ਬਥੇਰੀ ਹੋਣੀ ਆ।
ਜੀ।
ਹੂੰ, ਐਤਵਾਰ ਦੇ ਨਾਲੇ ਸੰਗਰਾਂਦ ਆ ਤੇ ਨਾਲੇ ਸੰਗਤ।
ਅੱਜ ਐਤਵਾਰ ਕਰਕੇ ਨਾ ਮੰਡੀ ਥਾਣੀ ਕਰ ਲੈਨੇ ਆ, ਉਹਦੀ ਜਾਮੜਾ ਹੈ ਨਾ।
ਆਹੋ, ਇੱਧਰ ਦੀ ਠੀਕ ਰਹਿੰਦਾ ਵਾ। ਇਹ ਗੇਟ ਥਾਣੀ ਫਿਰ ਵੀ ਮੇਰੇ ਹਿਸਾਬ ਨਾਲ ਨਾ ਸੰਗਤ ਘੱਟ ਹੁੰਦੀ ਹੈ ਨਾ, ਠੱਠੇ ਮੋੜ ਵਾਲੇ ਥਾਣੀ ਜ਼ਿਆਦਾ ਹੁੰਦੀ ਆ।
ਹੂੰ, ਇੱਧਰ ਦੀ। ਹਾਂ, ਉੱਧਰ ਦੀ ਜਾਮ ਲੱਗ ਜਾਂਦਾ।
ਹੂੰ, ਇਹ ਬਘਿਆੜੀ ਵਾਲੇ ਅ, ਬਘਿਆੜੀ ਵਾਲਾ ਕਹਿ ਦਿੰਦੇ ਨੂੰ ਹਨਾ ਇੱਧਰ ਵਾਲਾ।
ਹਾਂ, ਹੁਣ ਪੱਕਾ ਹੋਣਾ ਵਾਹਿਗੁਰੂ, ਧੰਨ ਬਾਬਾ ਬੁੱਢਾ ਸੱਚੇ।
ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਵਾਹਿਗੁਰੂ ਵਾਹਿਗੁਰੂ। ਆਵੇ ਸੰਗਤ ਲੈਣਾ ਇੱਥੋਂ ਤੱਕ ਲੱਗੀਆਂ ਤੇ ਅਜੇ ਵੇਲਾ ਸ਼ਾਮਾਂ ਦਾ ਟਾਈਮ ਹੀ।
ਵੇਖੋ ਵੇਖੋ ਸੰਗਤ ਉਧਰ ਲਾਈਨ ਲੱਗੀ ਹੈ।
ਆਵੇ ਹੁਣ ਆਪਾਂ ਪਹੁੰਚ ਗਏ ਹਾਂ ਬਾਬਾ ਬੁੱਢਾ ਸਾਹਿਬ। ਪਾਰਕਿੰਗ ਦੇ ਵਿੱਚ ਗੱਡੀ ਲਾਉਨੇ ਆ। ਸੰਗਤ ਵਾਹਵਾ ਹੁਣ ਘਰਾਂ ਨੂੰ ਚਾਲੇ ਪਾਏ ਵੈਸੇ, ਪਰ ਫਿਰ ਵੀ ਸ਼ਾਮਾਂ ਤੱਕ ਸੰਗਤ ਰਹਿੰਦੀ ਆ। ਵੈਸੇ ਐਤਵਾਰ ਵੀ ਮੇਲੇ ਵਾਲਾ ਹਿਸਾਬ ਹੀ ਹੁੰਦਾ ਤੇ ਅੱਜ ਐਤਵਾਰ ਵੀ ਆ ਤੇ ਸੰਗਰਾਂਦ ਵੀ ਆ ਉੱਪਰੋਂ। ਅੱਜ ਤੇ ਪੂਰਾ ਮੇਲੇ ਜਿੰਨਾ ਹੀ ਰਸ਼ ਆ। ਟਾਇਰ ਵੇ। ਤੇ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਚੜ੍ਹਦੀ ਕਲਾ ਕਰੇ। ਉਹ ਦਰਸ਼ਨ ਬੀੜ ਬਾਬਾ ਬੁੱਢਾ ਸਾਹਿਬ ਜੀ ਦੇ। ਧੰਨ ਧੰਨ ਬਾਬਾ ਬੁੱਢਾ ਸਾਹਿਬ। ਅੱਜ ਬੀੜ ਬਾਬਾ ਬੁੱਢਾ ਸਾਹਿਬ ਦੀ ਬਹੁਤ ਜ਼ਿਆਦਾ ਮੰਨਤਾ ਵਾ ਇੱਥੇ। ਤਕਰੀਬਨ ਅ, ਸ਼ਾਮਾਂ ਨੂੰ ਇੱਥੇ ਇਸ ਤਰ੍ਹਾਂ ਹੀ ਰੌਣਕ ਹੁੰਦੀ ਆ। ਅੱਜ ਕਰਾਉਣੇ ਜੋੜੇ ਜਮਾ ਬੀੜ ਬਾਬਾ ਬੁੱਢਾ ਸਾਹਿਬ। ਕਰੋ ਦਰਸ਼ਨ। ਇਹ ਬਰੇ ਲੰਗਰ ਵਾਲਿਆ ਤੇ ਇਹ ਬੰਨੇ ਜੋੜਾ ਘਰ ਆ।
ਜਿਹੜਾ ਵਾ ਉਹ ਤੁਸੀਂ ਸਾਹਮਣੇ ਵੇਖਣ ਦੇ ਜੇ, ਇਹ ਦੀਵਾਨ ਹਾਲ ਆ। ਚਲੋ ਇੱਥੇ ਜੋੜੇ ਜਮ੍ਹਾਂ ਕਰਾਈਏ। ਚਲੋ ਲਾਓ ਇੱਥੇ ਜੋੜੇ। ਆਵਾਂਗੇ ਜੀ ਆਪਾਂ ਜੋੜੇ ਜਮ੍ਹਾਂ ਹੁਣ ਜੋੜੇ ਜਮ੍ਹਾਂ ਕਰਾ ਕੇ ਫਿਰ ਇੱਧਰ ਜਾ ਕੇ ਆਪਾਂ ਟੇਕਾਂਗੇ ਮੱਥਾ। ਤੇ ਉਹ ਉਧਰ ਸਾਹਮਣੇ ਆ ਲੰਗਰ ਹਾਲ ਆ, ਤੇ ਇੱਧਰ ਦਰਬਾਰ ਸਾਹਿਬ ਸਰੋਵਰ ਇੱਧਰ ਆ। ਆਹ ਵੇਖੋ ਇੱਥੇ ਨਾ ਗੁਰਦੁਆਰਾ ਸਾਹਿਬ ਜੋੜੀਆਂ ਦੀ ਸੇਵਾ ਚੱਲਣ ਡਈ ਆ, ਜੋੜੀਆਂ ਚੜ੍ਹਨ ਡਈਆਂ, ਦਰਵਾਜ਼ੇ ਚੜ੍ਹਨ ਦੇ ਨਵੇਂ, ਤੇ ਉਹਨਾਂ ਦੀ ਸੇਵਾ ਚੱਲਣ ਦੀ ਇੱਥੇ। ਮਹਾਰਾਜ ਸੱਚੇ ਪਾਤਸ਼ਾਹ ਦੇ ਘਰੇ ਸਦਾ ਹੀ ਸੇਵਾ ਦਾ ਕੰਮ ਚੱਲਦਾ ਰਹਿੰਦਾ। ਸ਼ਾਦੀ ਦੇਗ ਮਹਾਰਾਜ ਦੇ ਘਰ ਦੀਆਂ ਖੁਸ਼ੀਆਂ ਕਰੀਏ ਪ੍ਰਾਪਤ ਸੱਚੇ ਪਾਤਸ਼ਾਹ ਦੇ। ਇੱਥੇ ਪਰਚੀ ਲਾ ਦਈਏ। ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ। ਵਾਹਿਗੁਰੂ ਜੀ, ਇੱਧਰ ਭੋਗ ਲਵਾ ਦਈਏ। ਵਾਹਿਗੁਰੂ। ਲਿਫਾਫੇ ਦੇ ਵਿੱਚ ਹੁਣ ਆਪਾਂ
ਸਤਿਗੁਰ ਸ਼ਬਦੀ ਮਿਲੈ ਵਿਛੂਨੀ।
ਜਿਹੜੀ ਤੁਸੀਂ ਇੱਧਰ ਇਮਾਰਤ ਦੇ ਦਰਸ਼ਨ ਕਰਨ ਦੇ ਜੇ, ਇੱਥੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਪਾਠ ਧਰੇ ਜਾਂਦੇ ਆ ਤੇ ਉਹਨਾਂ ਦੇ ਭੋਗ ਪੈਂਦੇ। ਜਿਹੜੀਆਂ ਸੰਗਤਾਂ ਆਪਣੀਆਂ ਮਨੋਕਾਮਨਾਵਾਂ ਪੂਰੀਆਂ ਹੋਣ ਵਾਸਤੇ, ਸੁੱਖਣਾ ਵਾਸਤੇ ਜਿਹੜੇ ਅਖੰਡ ਪਾਠ ਸਾਹਿਬ ਧਰਾਉਂਦੀਆਂ, ਉਹਨਾਂ ਦੇ ਸਾਰਿਆਂ ਦੇ ਅਖੰਡ ਪਾਠ ਸਾਹਿਬ ਦੀ ਲੜੀ ਜਿਹੜੀ ਉਹ ਇੱਥੇ ਚੱਲਦੀ ਆ। ਜਿਹੜੀ ਇਮਾਰਤ ਵੇਖਣ ਦੇ ਨਾ ਪਿੱਛੇ ਪਾਰਕ ਦੇ ਮਗਰਲੇ ਬੰਨੇ, ਇੱਥੇ ਹੈ ਜੀ ਸਾਰਾ ਅਖੰਡ ਪਾਠ। ਜਿੰਨੇ ਵੀ ਮਹਾਰਾਜ ਸੱਚੇ ਪਾਤਸ਼ਾਹ ਦੇ ਦਰ ਤੇ ਅਖੰਡ ਪਾਠਾਂ ਦੇ ਭੋਗ ਪੈਂਦੇ ਆ, ਮਹਾਰਾਜ ਦਾ ਪਾਠ ਪੜ੍ਹਿਆ ਜਾਂਦਾ, ਉਹ ਸਾਰਾ ਇੱਥੇ ਹੀ ਆ। ਸਾਰੇ ਅਖੰਡ ਪਾਠ ਦੇ ਭੋਗ ਸਾਰੇ ਇੱਥੇ ਪੈਂਦੇ ਮਗਰਲੇ ਬੰਨੇ ਆ ਇਮਾਰਤ ਦੇ ਵਿੱਚ। ਮਿੱਸਾ ਪ੍ਰਸ਼ਾਦਾ ਉਧਰੋਂ, ਉੱਥੇ ਤੇ ਲਾਈਨ ਬੜੀ ਲੰਮੀ। ਆਜੋ ਹੁਣ ਆਪਾਂ ਇਧਰੋਂ ਮਿੱਸਾ ਪ੍ਰਸ਼ਾਦਾ ਲੈਂਦੇ ਆ। ਬਾਬੇ ਬੁੱਢੇ ਸਾਹਿਬ ਆਈਏ ਤੇ ਮਿੱਸਾ ਪ੍ਰਸ਼ਾਦਾ ਨਾ ਲਈਏ, ਇਹ ਤੇ ਹੋ ਨਹੀਂ ਸਕਦਾ। ਇੱਥੇ ਤੇ ਜ਼ਰੂਰੀ ਆ। ਜਦੋਂ ਬੀੜ ਬਾਬਾ ਬੁੱਢਾ ਸਾਹਿਬ ਆਈਏ ਤੇ ਮਿੱਸਾ ਪ੍ਰਸ਼ਾਦੇ ਦਾ ਪ੍ਰਸ਼ਾਦ ਜ਼ਰੂਰ ਲਈਦਾ ਵਾ। ਇੱਥੇ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਵਰ ਦਿੱਤਾ ਸੀ ਵੀ ਜਿਹੜੀ ਵੀ ਸੰਗਤ ਨਿਹਚਾ ਦੇ ਨਾਲ ਇੱਥੇ ਮਿੱਸੇ ਪ੍ਰਸ਼ਾਦੇ ਪਕਾ ਕੇ ਲੈ ਲੈ ਕੇ ਆਊਗੀ ਤੇ ਗੁਰੂ ਘਰੋਂ ਪੁੱਤਰਾਂ ਦੀ ਦਾਤ ਮਿਲੂਗੀ। ਤੇ ਤਾਂ ਕਰਕੇ ਸੰਗਤਾਂ ਦੀ ਬਹੁਤ ਜ਼ਿਆਦਾ ਨਿਹਚਾ ਵਾ ਤੇ ਬੜੇ ਤਨੋਂ ਮਨੋਂ ਆਪਣੇ ਲੈ ਕੇ ਆਉਂਦੇ ਆ ਮਿੱਸੇ ਪ੍ਰਸ਼ਾਦੇ ਤੇ ਇੱਥੇ ਮਿਲਦੇ ਆ ਉਹ ਮਿੱਸੇ ਪ੍ਰਸ਼ਾਦੇ ਦਾ ਪ੍ਰਸ਼ਾਦ। ਤੇ ਆਪਾਂ ਵੀ ਹੁਣ ਇੱਥੋਂ ਲੈਂਦੇ ਹਾਂ ਮਿੱਸੇ ਪ੍ਰਸ਼ਾਦੇ ਤੇ ਇੱਥੇ ਬਹਿ ਕੇ ਸੰਗਤ ਛਕਦੀ ਆ। ਆਵੇ ਸਾਰੀ ਸੰਗਤ ਤੁਸੀਂ ਵੇਖਣ ਦੇ ਜੇ, ਸਾਰੇ ਮਿੱਸੇ ਪ੍ਰਸ਼ਾਦੇ ਛਕਣ ਦੀ ਇੱਥੇ ਸਾਰੇ। ਠੀਕ ਹੈ ਜੀ। ਆਓ ਬਈ ਇੱਧਰੋਂ ਮਿਲਦੇ ਆ ਮਿੱਸੇ ਪ੍ਰਸ਼ਾਦੇ, ਇੱਥੇ ਬਹਿ ਕੇ ਸੰਗਤ ਛਕਦੀ ਆ। ਆ ਦਰਬਾਰ ਸਾਹਿਬ ਦੇ ਨਾਲ ਹੀ ਇੱਧਰੋਂ ਕੜਾਹ ਪ੍ਰਸ਼ਾਦੀ ਦੇਗ ਮਿਲਦੀ ਆ ਤੇ ਇੱਧਰੋਂ ਸੰਗਤਾਂ ਮੱਥਾ ਟੇਕਦੀਆਂ ਆ। ਮਹਾਰਾਜ ਸੱਚੇ ਪਾਤਸ਼ਾਹ ਦਾ ਦਰਬਾਰ ਸਾਹਿਬ। ਆਵੇ ਆਪਾਂ ਨੂੰ ਮਿੱਸੇ ਪ੍ਰਸ਼ਾਦਿਆਂ ਦਾ ਪ੍ਰਸ਼ਾਦ ਮਿਲ ਗਿਆ ਵਾ ਤੇ ਆਜੋ ਹੁਣ ਬਹਿ ਕੇ ਛਕਦੇ ਆ। ਖੁਸ਼ਮੀਤ ਖਾਈਏ ਹੁਣ ਮਿੱਸੇ ਪ੍ਰਸ਼ਾਦੇ? ਐ ਖੁਸ਼ਮੀਤ ਦੇ ਤੇ ਫੇਵਰੇਟ ਹੈ ਬਾਬਾ ਜੀ ਦੇ। ਚਲੋ ਆਪਾਂ ਇੱਥੇ ਬਹਿ ਕੇ ਹੁਣ ਮਿੱਸੇ ਪ੍ਰਸ਼ਾਦੇ ਛਕਦੇ ਆ। ਖੁਸ਼ਮੀਤ ਨੂੰ ਹੁਣ ਪ੍ਰਸ਼ਾਦੇ ਖਾ ਕੇ ਤੇ ਤੇਹ ਲੱਗ ਗਈ, ਹੁਣ ਕਹਿੰਦੀ ਪਾਣੀ ਪੀਣਾ। ਹੁਣ ਪਾਣੀ ਪੀਏ ਛੇਤੀ ਚੱਲੀਏ। ਕਿੰਨੇ ਪ੍ਰਸ਼ਾਦੇ ਖਾਦੇ ਆ? ਇੱਕ ਖਾਦਾ। ਚਲੋ ਹੁਣ ਆਪਾਂ ਜਲ ਛਕਦੇ ਆ। ਚੱਲੀਏ ਆਪਾਂ ਜਲ ਛਕੀਏ ਹੁਣ ਜਾ ਕੇ। ਚਲੋ ਆਜੋ ਆਜੋ, ਐਨੂੰ ਚੱਲਦੇ ਆ।
ਬੜੇ ਸੁਭਾਗ ਹੈ ਜਿਹੜੇ ਗੁਰਦੁਆਰਾ ਬੀੜ ਬਾਬਾ ਬੁੱਢਾ ਸਾਹਿਬ ਜੀ ਦੇ ਦਰਸ਼ਨ ਕਰਨ ਨੂੰ ਮਿਲੇ ਆ ਅੱਠਾਂ ਨੌਂ ਮਹੀਨਿਆਂ ਬਾਅਦ। ਮੈਂ ਤੇ ਜਦੋਂ ਵੀ ਆਉਣਾ ਵਾ, ਸਭ ਤੋਂ ਪਹਿਲਾਂ ਮੇਰੀ ਇਹ ਕੋਸ਼ਿਸ਼ ਹੁੰਦੀ ਵੀ ਜਾ ਕੇ ਬਾਬਾ ਜੀ ਦੇ ਮੱਥਾ ਟੇਕਿਆ ਜਾਵੇ। ਤੇ ਅੱਜ ਸੰਗਰਾਂਦ ਦਾ ਦਿਹਾੜਾ ਵੀ ਆ ਤੇ ਉੱਪਰੋਂ ਐਤਵਾਰ ਆ। ਅਵੇ ਆੜ ਦੀਵਾਨ ਨਾਲ ਬਣੇ ਨੂੰ ਜ਼ਿਆਦਾ ਚਿਰ ਨਹੀਂ ਹੋਇਆ, ਇਹ ਹੁਣ ਹੀ ਨਵੀਂ ਇਮਾਰਤ ਬਣੀ ਆ। ਤੇ ਇੱਥੇ ਵੀ ਮਹਾਰਾਜ ਸੱਚੇ ਪਾਤਸ਼ਾਹ ਦਾ ਸਰੂਪ ਹੈਗਾ। ਤੇ ਆਪਣਾ ਇੱਧਰ ਦਰਸ਼ਨ ਕਰੋ ਤੁਸੀਂ ਬੀੜ ਬਾਬਾ ਬੁੱਢਾ ਸਾਹਿਬ ਜੀ ਦੇ। ਤੇ ਆਜੋ ਆਪਾਂ ਹੁਣ ਜਲ ਛਕ ਲਈਏ। ਹੁਣ ਪ੍ਰਸ਼ਾਦੇ ਮਿੱਸੇ ਖਾ ਕੇ ਬਾਬਾ ਜੀ ਦੇ ਹੁਣ ਲੱਗੀ ਤੇ ਤੇ ਆਜੋ ਆਪਾਂ ਹੁਣ ਜਲ ਛਕਦੇ ਹਾਂ। ਹਾਂਜੀ ਦੋਸਤੋ, ਇਹ ਆਪਣਾ ਬੜਾ ਸੁਭਾਗ ਆ ਵੀ ਆਪਾਂ ਬੀੜ ਬਾਬਾ ਬੁੱਢਾ ਸਾਹਿਬ ਜੀ ਗੁਰਦੁਆਰਾ ਸਾਹਿਬ ਦੇ ਇੰਨੇ ਲਾਗੇ ਰਹਿੰਦੇ ਆ ਤੇ ਦਰਸ਼ਨ ਮੇਲੇ ਆਪਾਂ ਕਰ ਲਏ ਆ, ਨਾਲੇ ਤੁਹਾਨੂੰ ਦਰਸ਼ਨ ਮੇਲੇ ਕਰਾਤੇ ਆ। ਸੰਗਰਾਂਦ ਦਾ ਦਿਹਾੜਾ ਹੀ। ਚਲੋ ਹੁਣ ਆਪਾਂ ਚੱਲੇ ਆ ਘਰ ਨੂੰ ਤੇ ਝਬਾਲ ਦੀ ਹੋ ਕੇ ਜਾਂਦੇ ਆ, ਥੋੜ੍ਹੀ ਜਿਹੀ ਕਰਨੀ ਸ਼ਾਪਿੰਗ। ਤੇ ਚਲੋ ਚੰਗਾ ਜੀ, ਮਿਲਦੇ ਆ ਆਪਾਂ ਕਿਸੇ ਨਵੇਂ ਵਲੌਗ ਦੇ ਵਿੱਚ। ਠੀਕ ਹੈ ਜੀ, ਚੰਗਾ ਜੀ, ਸਤਿ ਸ੍ਰੀ ਅਕਾਲ।